ਇਹ ਸਾਰਾ ਇਹ ਧੰਦਾ ਗੋਰਖ ਧੰਦਾ ਸਾਡੇ ਦਿਮਾਗ 'ਚ ਪਾਤੀ, ਉਹ ਤੁਹਾਡੀ ਮਾਂ ਹੈ, ਇਹਨੂੰ ਪਾਲੋ। ਜਿਹੜੇ ਉਹਨੂੰ ਕਹਿੰਦੇ ਆ ਸਾਡੀ ਮਾਂ ਹੈ, ਉਹ ਉਹਨਾਂ ਦੇ ਘਰਾਂ 'ਚ ਜਾਵਾਂਗੇ, ਆ ਕੇ ਉਹਨੇ ਗੱਲ ਕਰਨ ਵੀ ਇਹ ਸਾਡੀ ਮਾਂ, ਉਹਨਾਂ ਦੇ ਘਰਾਂ 'ਚ ਜਾ ਕੇ ਦੇਖਾਂ ਕਿੰਨੀਆਂ ਕੁ ਮਾਵਾਂ ਰੱਖੀਆਂ ਹੋਈਆਂ ਉਹਨਾਂ ਨੇ। ਉਹ ਸੜਕਾਂ ਤੇ ਫਿਰਦੀਆਂ ਜਰਦੀਆਂ, ਤੈਨੂੰ ਮਾਰਤਾ, ਮੈਨੂੰ ਮਾਰਤਾ, ਬਗਾਨੇ ਪੁੱਤ ਮਾਰਤਾ। ਮੇਰੇ ਸ਼ਹਿਰ 'ਚ ਤਿੰਨ ਬੰਦੇ ਮਾਰੇ ਨੇ ਇਹਨਾਂ ਨੇ। ਦੋ ਵਾਰੀ ਮੇਰੀ ਗੱਡੀ ਦਾ ਲੱਖ ਲੱਖ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ। ਆਹ ਪੁੱਤ ਮਾਰਿਆ ਪਿਆ ਕਿਹਦਾ? ਇਹ ਐਸੇ ਸਮਾਜ ਦਾ ਪੁੱਤ ਹੈ ਨਾ। ਉਹਨੇ ਬਾਈਕ ਖਰੀਦੀ 20-22 ਲੱਖ ਦੀ, 25 ਲੱਖ ਦੀ, ਜੋ ਮੀਡੀਆ ਤੇ ਪਤਾ ਲੱਗਦਾ। ਉਹਦੇ ਤੇ ਉਹਨੇ ਕਾਊ ਸੈਸ ਵੀ ਦਿੱਤਾ। ਇਹ ਆਪਦੀ ਮੌਤ ਦਾ ਮੈਂ ਕਹਿੰਦਾ ਖੁਦ ਜ਼ਿੰਮੇਦਾਰ ਹੈ ਉਹ, but I'm very sorry saying this, ਅਸੀਂ ਸਾਰੇ ਉਹਦੀ ਮੌਤ ਦਾ ਜ਼ਿੰਮੇਦਾਰ ਹਾਂ। ਜਿਹੜੇ ਕਾਉ ਨੂੰ ਕਰਕੇ ਘਰੋਂ ਚੱਕਦੇ, ਬੇਹੀਆਂ ਰੋਟੀਆਂ ਲਿਆ ਕੇ ਇਹਨਾਂ ਦੇ ਮੂੰਹ 'ਚ ਪਾ ਦਿੰਦੇ ਆ, ਇਹ ਪਲੀ ਜਾਂਦੀਆਂ ਨੇ ਤੇ ਮੁੜ ਕੇ ਫੜ ਕੇ ਉੱਥੋਂ ਲੈ ਜਾਂਦੇ ਨੇ, ਵੱਢ ਕੇ ਇਹਨਾਂ ਨੂੰ ਐਕਸਪੋਰਟ ਕਰਦੇ ਨੇ ਅਰਬ ਦੇ ਮੁਲਕਾਂ ਨੂੰ, ਕਦੇ ਉੱਧਰ ਨੂੰ। ਸਾਰੇ ਉਹ ਯੂਰਪ ਜਾਂਦੀਆਂ, ਅਮਰੀਕਾ ਜਾਂਦੀਆਂ, ਅਰਬ ਕੰਟਰੀ ਜਾਂਦੀਆਂ, ਸਭ ਤੋਂ ਵੱਧ ਇੰਗਲੈਂਡ ਜਾਂਦੀ ਹੈ ਇਹ। ਠੀਕ ਹੈ ਨਾ? ਮੈਂ ਇਸ ਗੱਲ ਦਾ ਦਾਅਵਾ ਨਹੀਂ ਕਰਦਾ, ਬਟ ਮੈਂ ਪੜ੍ਹਿਆ ਸੀਗਾ ਕਿਤੇ, ਠੀਕ ਹੈ, ਵੀ ਸਾਡੀ ਇੱਕ ਟ੍ਰੀਟੀ ਹੋਈ ਸੀ ਜਦੋਂ ਅਸੀਂ ਆਜ਼ਾਦ ਹੋਏ ਸੀ, you have to send cow meat to UK for us. ਅਸੀਂ ਕਿਉਂ ਪਾਲੀਏ ਇਹਨਾਂ ਨੂੰ ਜਿਨ੍ਹਾਂ ਦੇ ਭੁਗਤਣੀਆਂ ਨੇ? ਮੁਰਗਾ ਖਾਂਦੇ ਹੋ, ਮੱਛੀਆਂ ਖਾਂਦੇ ਹੋ, ਸਾਰੇ ਖਾਂਦੇ ਨੇ, ਕਿੱਥੋਂ ਆਉਂਦੀਆਂ ਨੇ? ਮੈਂ ਮੁਰਗਿਆਂ ਦੀ ਫਾਰਮਿੰਗ ਕਰਦਾ, ਮੈਂ ਬੱਕਰਿਆਂ ਦੀ ਫਾਰਮਿੰਗ ਵੀ ਕਰਦਾ, ਮੇਰੇ ਲੱਖਾਂ ਭਰਾ ਇਸ ਸਮਾਜ ਦੇ ਕਰਦੇ ਹੋਣਗੇ। ਇੱਕ ਹੋਰ ਚੀਜ਼, ਜੋ ਉਪਜੇ ਸੋ ਵਿਣਸ ਹੈ, ਜਿਹੜਾ ਪੈਦਾ ਹੋ ਗਿਆ ਉਹਨੇ ਮਰਨਾ ਨਾ। ਉਹ ਕਾਓ ਦੀ ਮੈਨੂੰ ਫੋਟੋ ਖਿੱਚ ਕੇ ਭੇਜ ਦਿਓ, ਕਿਤੇ ਵੀ ਅਪਲੋਡ ਕਰ ਦਿਓ, ਉਹ ਕੁਦਰਤੀ ਮੌਤ ਕਦੇ ਮਰੀ ਪਈ ਹੋਵੇ। ਕਿੱਥੋਂ ਜਾਂਦੀਆਂ, ਕਿੱਥੋਂ ਆਉਂਦੀਆਂ ਤੇ ਕਿੱਥੇ ਜਾਂਦੀਆਂ ਇਹ? ਮਰਦਾ ਕੌਣ ਹੈ? ਮਰਦੇ ਸਾਡੇ ਜਵਾਕ ਨੇ। ਕੱਲ ਨੂੰ ਮੈਂ ਵੀ ਮਰ ਸਕਦਾ, ਤੁਸੀਂ ਵੀ ਇਸ ਸਮਾਜ ਦੇ ਵਿੱਚ ਕੋਈ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਸਕਦੇ।
ਇਹਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਕਾਰਵਾਈ ਨਹੀਂ ਹੋਣੀ ਚਾਹੀਦੀ, ਕਾਰਵਾਈ ਤੁਸੀਂ ਕਰੋ, ਸਮਾਜ ਕਰੇ ਕਾਰਵਾਈ।
ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਫਿਰ ਬਾਈ ਜੀ ਕਿਸ ਨੂੰ ਮੰਨਦੇ ਹੋ?
ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਮੈਂ ਵੀ ਹਾਂ। ਹਰ ਬੰਦਾ ਜਿਹੜੇ ਨੇ ਆ ਜਿਹੜੀਆਂ ਕਿੱਲਰ ਕਾਉ ਸੜਕਾਂ ਤੇ ਹਟਾਓ, ਮੈਂ ਕਹਿੰਦਾ ਆ ਜਿਹੜੀਆਂ ਇੱਥੇ ਤੁਰੀਆਂ ਫਿਰਦੀਆਂ, ਕਦੇ ਨਾ ਕਦੇ ਉਹਦੇ ਮੂੰਹ 'ਚ ਰੋਟੀ ਮੈਂ ਵੀ ਦਿੱਤੀ ਹੋਊਗੀ। ਸਾਡੇ 25 ਕਿੱਲੇ ਸੜਕ ਕਣਕ ਦੇ ਮੱਚ ਗਏ ਸੀ ਅੱਜ ਤੋਂ ਘੱਟੋ ਘੱਟ 10-12 ਸਾਲ ਪਹਿਲਾਂ। ਮੇਰੇ ਮਨ ਦੇ ਵਿੱਚ ਇੱਕ ਭਾਵਨਾ ਸੀਗੀ, ਮੈਂ ਆਪਦੇ ਚਾਚਾ ਜੀ ਨੂੰ ਕਿਹਾ, ਚਾਚਾ ਜੀ, ਬਹੁਤ ਵੱਡਾ ਨੁਕਸਾਨ ਹੋ ਗਿਆ ਅੰਨ ਦਾ, ਆਪਾਂ ਇੱਕ ਪੁੰਨ ਕਰ ਦਈਏ। ਕਹਿੰਦੇ ਕੀ? ਮੈਂ ਕਿਹਾ ਆਪਾਂ 25 ਕਿੱਲੇ ਹੁਣ ਮੱਕਾ ਜਾਂ ਜਵਾਰ ਬੀਜ ਦਿੰਦੇ ਆ, ਉਹ ਆਪਾਂ ਗਊਸ਼ਾਲਾ ਸੁੱਟ ਦਿਆਂਗੇ। ਪਰ ਉਹ ਮੇਰੀ ਬਹੁਤ ਵੱਡੀ ਗਲਤੀ ਸੀ, ਅੱਜ ਮੈਂ ਮੰਨਦਾ। ਠੀਕ ਹੈ, ਕਿਉਂ ਸੁੱਟਦੇ ਹਾਂ ਅਸੀਂ, ਕਿਉਂ ਪਾਲੀਏ ਉਹਨਾਂ ਨੂੰ? ਜ਼ਿਆਦਾ ਫੜ ਕੇ ਉਹ ਸਾਰੀਆਂ ਗਊਸ਼ਾਲਾ 'ਚ ਤਾੜੋ। ਤੁਹਾਨੂੰ ਹੁਣ ਪਤਾ ਲੱਗ ਗਿਆ ਨਾ ਕੌਣ ਜ਼ਿੰਮੇਦਾਰ ਹੈ, ਤੁਸੀਂ ਵੀ ਜ਼ਿੰਮੇਦਾਰ ਹੋ। ਸਾਰਾ ਇੱਕ ਇੱਕ ਬੰਦਾ ਜ਼ਿੰਮੇਦਾਰ ਹੈ ਜਿਹੜਾ ਇੱਥੇ ਇੰਡੀਆ ਦਾ ਬਸ਼ਿੰਦਾ ਹੈਗਾ।
ਕਾਓ ਸੈਸ ਦੇ ਨਾਮ ਤੋਂ ਜਿਹੜਾ ਪੈਸਾ ਇਕੱਠਾ ਸਰਕਾਰਾਂ ਕਰ ਰਹੀਆਂ, ਤੁਹਾਨੂੰ ਕੀ ਲੱਗਦਾ ਕਿ ਉਹ ਸਿਰਫ ਇੱਕ ਪੈਸਾ ਇਕੱਠਾ ਕਰਨ ਦੀ ਸਕੀਮ?
ਪੈਸਾ ਇਕੱਠਾ ਕਰਨ ਦੀ ਸਕੀਮ ਹੈ, ਹੋਰ ਕੁਝ ਨਹੀਂ। ਕਾਓ ਸੈਸ ਜਿਵੇਂ ਜੀਐਸਟੀ ਸਟੇਟ ਦਾ ਤੇ ਸੈਂਟਰ ਦਾ ਬਿੱਲ ਤੇ ਆਉਂਦਾ ਨਾ, ਸਰਕਾਰ ਪਹਿਲਾਂ ਤਾਂ ਇਹ ਕੰਮ ਕਰੇ, ਕਾਓ ਸੈਸ ਜਿੰਨਾ ਸਾਡੇ ਤੋਂ ਕਲੈਕਟ ਕਰਦੀ ਆ, ਉਹ ਇੱਕ ਡਿਟੇਲ ਉਹਦੇ ਵਿੱਚ ਬਿਲਿੰਗ ਦੇ ਵਿੱਚ ਆਉਣੀ ਚਾਹੀਦੀ ਆ। ਮੈਂ ਕੀ ਦਿੱਤਾ? ਅੱਜ ਮੈਂ ਖਾ ਕੇ ਆਇਆ, 500 ਰੁਪਈਆ ਦਾ ਖਾ ਕੇ ਆਇਆ, ਮੈਂ ਕਾਓ ਸੈਸ ਦੇ ਕੇ ਆਇਆ, ਔਰ ਮੈਂ ਵੀ ਉਹਦਾ ਜ਼ਿੰਮੇਦਾਰ ਆ ਉਹ ਬੰਦੇ ਦੀ ਮੌਤ ਦਾ।
ਠੀਕ ਹੈ।